ਆ ਜਿਹੜੇ ਕਲਾਕਾਰ ਆਏ ਨੇ ਨਾ, ਪਤਾ ਨਹੀਂ ਕਿਹੜੇ ਕਿਹੜੇ ਗੀਤ ਸਾਡੇ ਭੈਣਾਂ ਵਾਸਤੇ ਕਹਿ ਜਾਂਦੇ ਨੇ, ਵੱਖਰੇ ਵੱਖਰੇ ਅੰਗਾਂ ਦੀ ਤਾਰੀਫ ਕਰ ਜਾਂਦੇ ਨੇ। ਉਸੇ ਗਾਣੇ ਤੇ ਜਦੋਂ ਸਤਿਕਾਰਯੋਗ ਸਾਡੇ ਬਜ਼ੁਰਗ, ਉੱਥੇ ਹੀ ਗਾਣੇ ਦੇ ਵਿੱਚ ਸਾਡੇ ਘਰ ਦੀ ਧੀ ਜਦੋਂ ਨੱਚਦੀ ਹੈ ਨਾ, ਮਨ ਨੂੰ ਤਕਲੀਫ ਹੁੰਦੀ ਹੈ। ਬਾਈਕਾਟ ਕਰਨਾ ਚਾਹੀਦਾ ਸਾਨੂੰ ਉਹਨਾਂ ਗਾਣਿਆਂ ਦੇ ਵਿੱਚ। ਸਾਡੇ ਧੀਆਂ ਦੇ ਵੱਖਰੇ ਵੱਖਰੇ ਅੰਗਾਂ ਦੀ ਤਾਰੀਫ ਕਰ ਦਿੰਦਾ ਉਹ ਗਾਣੇ 'ਚ, ਤੇ ਉਹਦਾ ਅਸਰ ਪਤਾ ਕੀ ਪੈ ਰਿਹਾ? ਮੈਂ ਤੇ ਕਹਿਣਾ ਚਾਹੂੰਗਾ ਉਹਨਾਂ ਕਲਾਕਾਰਾਂ ਨੂੰ ਵੀ, ਉਹਨਾਂ ਵੀਰਾਂ ਨੂੰ, ਵੀਰੋ, ਸਮਾਜ ਦੇ ਵਿੱਚ ਐਸੇ ਗੀਤ ਲਿਖੋ ਜਿਹਦੇ ਵਿੱਚ ਧੀਆਂ ਦਾ ਰੁਤਬਾ ਉੱਚਾ ਹੋਵੇ। ਤੁਸੀਂ ਤੇ ਧੀ ਨੂੰ ਲਿਆ ਕੇ ਕਿੱਥੇ ਖੜਾ ਕਰ ਦਿੱਤਾ। ਜਾਗਣ ਦੀ ਲੋੜ ਹੈ, ਬਾਈਕਾਟ ਕਰੋ ਐਸੇ ਗਾਣਿਆਂ ਨੂੰ। ਸਾਡੇ ਬੱਚੀ ਦੀ ਅੱਜ ਕੋਈ ਬੰਦਾ, ਬਾਹਰ ਦਾ ਬੰਦਾ ਕੋਈ ਗਲਤ ਲਫ਼ਜ਼ ਕਹਿ ਦੇ ਨਾ ਸਾਡੀ ਧੀ ਨੂੰ, ਅਸੀਂ ਥਾਣੇ ਜਾਂਦੇ ਹਾਂ। ਅਸੀਂ ਕਹਿੰਦੇ ਜੀ ਕੇਸ ਕਰਨਾ ਇਸ ਬੰਦੇ ਦੇ ਉੱਤੇ, ਇਹਨੇ ਸਾਡੀ ਧੀ ਵੱਲ ਗਲਤ ਨਜ਼ਰ ਨਾਲ ਵੇਖਿਆ। ਤੇ ਜਿਹੜੇ ਗਾਣੇ ਅਸ਼ਲੀਲ ਗਾਣੇ ਗਾਏ ਜਿਸ ਕਲਾਕਾਰ ਨੂੰ, ਉਹਨਾਂ ਉੱਤੇ ਕੇਸ ਨਹੀਂ ਹੋਣੇ ਚਾਹੀਦੇ? ਬੋਲ ਕੇ ਦੱਸਿਓ ਸਾਧ ਸੰਗਤ।